ਹਾਂਜੀ ਹਾਂਜੀ।
ਤੁਹਾਡਾ ਕੋਈ ਉਸਤਾਦ ਹੈਗਾ, ਕੋਈ ਜ਼ਿਕਰ ਕਰਨਾ ਚਾਹੋਗੇ ਮੰਨ ਕੇ ਚਲੋ?
ਕਬੱਡੀ 'ਚ ਬਈ ਆਪਾਂ, ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਸੰਦੀਪ ਦੋਦੇ ਨੂੰ ਖੇਡਦਾ ਵੇਖਿਆ ਸੀ।
ਹਾਂਜੀ।
ਤੇ ਆਪਾਂ ਉਹ ਬੰਦੇ ਦੇ ਬਈ ਬਹੁਤ ਤਗੜੇ ਫੈਨ ਸੀ, ਠੀਕ ਹੈ, ਤੇ ਆਪਾਂ ਉਹਨੂੰ ਪਿਆਰ ਕਰਦੇ ਸੀ, ਉਹ ਵੀ ਆਪਾਂ ਨੂੰ ਬਹੁਤ ਪਿਆਰ ਕਰਦਾ, ਆਪਾਂ ਨੂੰ ਉਦੋਂ ਬਾਅਦ ਉਸਤਾਦ ਮੰਨਿਆ ਬਈ।
ਹੂੰ
ਉਹਨੇ ਆਪਾਂ ਨੂੰ ਬਹੁਤ ਕੌਡੀ ਦੇ ਗਾਉਣ ਦਿੱਤੇ ਆ, ਠੀਕ ਹੈ, ਬੜੇ ਕੈਂਪ ਵੀ ਲਾਇਆ ਬਈ ਮੈਂ ਦੋ ਦੇ ਦੋ ਵਾਰੀ।
ਹੂੰ ਹੂੰ
ਆਪਣਾ ਬਾਈ ਮਣੀ ਜਲਾਲ, ਠੀਕ ਹੈ, ਉਹਦਾ ਬਹੁਤ ਬਹੁਤ ਧੰਨਵਾਦ, ਮੇਰੇ ਗੋਡੇ ਦੇ ਸੱਟ ਵੱਜੀ ਸੀ, ਉਹਦਾ ਬਹੁਤ ਬਈ ਹੈਲਪ ਕੀਤੀ ਉਹਨੇ।
ਹੂੰ
ਠੀਕ ਹੈ, ਤੇ ਉੱਥੇ ਕੈਂਪ ਵੀ ਲਾਏ ਆਪਾਂ ਦੋ, ਤੇ ਸੰਦੀਪ ਦੋਦਾ ਆਪਣਾ ਉਸਤਾਦ ਆ ਬਈ।
ਹੂੰ, ਅਕਸਰ ਤੁਹਾਡੀਆਂ ਵੀਡੀਓ ਵੀ ਵੇਖਦੇ ਰਹਿੰਦੇ ਆ।
ਹਾਂ ਬਈ।
ਅਕਸਰ ਤੁਸੀਂ ਫੋਟੋ ਵਗੈਰਾ ਉਹਨਾਂ ਦੀਆਂ ਪਾਉਂਦੇ ਰਹਿੰਦੇ ਹੋ, ਨਾਲ ਹੁੰਦੇ ਆ ਨਾ?
ਹਾਂਜੀ ਹਾਂਜੀ ਬਈ, ਹਾਂਜੀ।
ਤੇ ਬਹੁਤ ਜਾਨੀ ਕੀ ਹੁੰਦਾ ਹਨਾ, ਉਸਤਾਦ ਤਾਂ ਉਸਤਾਦ ਹੀ ਹੁੰਦਾ ਨਾ।
ਭਰਾਵਾਂ ਨਾਲ ਵੱਧ ਕੇ ਬਈ ਆਪਣਾ। ਠੀਕ ਹੈ, ਇੱਕ ਉਹਨਾਂ ਨਾਲ ਆਪਣਾ ਕਹਿੰਦੇ ਆਪਾਂ ਉਸਤਾਦ ਚੱਲੇ ਰਿਸ਼ਤਾ ਕਿੰਨਾ, ਜਿਵੇਂ ਗੋਪੀ ਫਰੰਦੀਪੁਰੀਆ ਤੇ ਇੱਕ ਉਹਨਾਂ ਰਿਸ਼ਤਾ, ਉਹੀ ਰਿਸ਼ਤਾ ਆਪਣਾ ਬਈ।
ਅੱਛਾ। ਜਾਨੀ ਕਿ ਸਪੋਰਟ ਕਰਦੇ ਆ?
ਬਹੁਤ ਸਪੋਰਟ ਕਰਦਾ ਬਈ, ਬਹੁਤ ਸਪੋਰਟ।
ਸੰਦੀਪ ਵਰਗੇ। ਸਾਡੀ ਮਾਂ ਖੇਡ ਕਬੱਡੀ ਦਾ ਬਹੁਤ ਵਧੀਆ ਧਾਵੀ ਯਾਰ, ਪਿੰਦਰ ਵਰਗੇ, ਘੋੜੇ ਵਰਗੇ ਨਾ।
ਆਪਣੇ ਬਈ ਯਾਰ ਹੈਗੇ ਤੈਨੂੰ ਆਪਾਂ ਰੁਪਿੰਦਰ ਹੋ ਗਿਆ, ਘੋੜਾ ਹੋ ਗਿਆ, ਇਹ ਆਪਣੇ ਬਈ ਜਿਗਰੀ ਯਾਰ ਹੈ।
ਹੂੰ ਹੂੰ
ਠੀਕ ਹੈ, ਤੇ ਸੰਦੀਪ ਆਪਣਾ ਉਸਤਾਦ ਆ ਬਈ, ਬਹੁਤ ਆਪਾਂ ਨੂੰ ਸਿੱਖਣ ਨੂੰ ਮਿਲਦਾ ਤੋਂ।
ਅੱਛਾ। ਜਾਨੀ ਕਿ ਤੁਸੀਂ ਉਸਤਾਦ ਮੰਨਦੇ ਹੋ ਉਹਨਾਂ ਨੂੰ?
ਹਾਂ ਬਈ।